ਪਹਿਲਾਂ ਕੀ ਖਾਂਦੇ ਸੀ? ਹੁਣ ਜਿਵੇਂ ਜਵਾਕ ਕਹਿ ਦਿੰਦੇ ਆ ਵੀ ਮੈਨੂੰ ਆਹ ਪੈਕਟ ਲਿਆ ਦਿਓ ਕੁਰਕਰਿਆਂ ਦਾ, ਮੈਨੂੰ ਆਹ ਠੰਡਾ ਲਿਆ ਦਿਓ, ਮੈਨੂੰ ਆਹ ਨੂਡਲ ਲਿਆ ਦਿਓ, ਮੈਨੂੰ ਬਰਗਰ ਲਿਆ ਦਿਓ, ਹਨਾ, ਉਹ ਚੀਜ਼ਾਂ ਹੋ ਗਈਆਂ। ਤੁਸੀਂ ਪਹਿਲਾਂ ਤੁਹਾਡਾ ਕੀ ਖਾਣ ਪੀਣ ਹੁੰਦਾ ਸੀ ਜਦੋਂ ਤੁਸੀਂ ਇਹਨਾਂ ਜਵਾਕਾਂ ਵਰਗੇ ਹੁੰਦੇ ਸੀਗੇ?
ਅਸੀਂ ਜਵਾਕਾਂ ਵਗਰੇ ਹੁੰਦੇ ਸੀ, ਆ ਗੁਰਗਲੇ ਕਰ ਖਾ ਲੈਂਦੇ।
ਗੁਲਗੁਲੇ ਖਾ ਲੈਂਦੇ ਹੁੰਦੇ ਸੀ, ਠੀਕ ਹੈ।
ਹਾਂ,
ਤੇ
ਤੇ ਮੀਟ ਖਾਂਦੇ ਰਹੇ, ਸੂਰ ਦਾ ਮੀਟ ਖਾਂਦੇ ਰਹੇ, ਮੱਛੀ ਖਾਂਦੇ ਰਹੇ।
ਅੱਛਾ ਜੀ, ਬਸ ਬਸ ਬਸ, ਫਿਰ ਇਸੇ ਕਰਕੇ ਮੈਂ ਕਹਿੰਦਾ ਕਿ ਇਸੇ
ਸੂਰ ਦਾ ਮੀਟ ਹੈ।
ਤੇ ਹੁਣ ਖਾ ਲੈਂਦੇ ਹੁਣ
ਹੁਣ ਹੁਣ ਤਾਂ ਨਾਮ ਲਿਆ ਵਾ।
ਕਿ ਕਿ- ਕਿਹੜੇ ਬਾਬੇ ਦਾ?
ਆ ਢੇਸੀਆਂ ਵਾਲੇ ਦਾ।
ਅੱਛਾ, ਹੁਣ ਨਾਮ ਲੈ ਲਿਆ, ਹੁਣ ਭਗਤ ਬਣ ਗਏ।
ਹਾਂ, ਹੁਣ ਭਗਤ ਬਣ।
ਪਹਿਲਾਂ ਬਹੁਤ ਖਾਧਾ।
ਬੀਬੀ ਇੱਕ ਗੱਲ ਦੱਸੋ ਵੀ ਬੰਦਾ ਪੰਜਾਹ ਸਾਲ ਤੋਂ ਸੱਠ ਸਾਲ ਤੋਂ ਬਾਅਦ ਹੀ ਕਿਉਂ ਭਗਤ ਬਣਦਾ? ਉਦੋਂ ਪਹਿਲਾਂ ਖਾ ਪੀ ਲੈਂਦਾ ਸਾਰਾ ਕੁਝ, ਫਿਰ ਬਾਅਦ ਚ ਕਿਉਂ ਭਗਤ ਬਣ ਜਾਂਦਾ ਆ ਕੇ?
ਫਿਰ ਨਾਮ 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 ਲੈ ਲਵਦਾ।
ਠੀਕ ਹੈ।
ਹਾਂ,
ਨਹੀਂ, ਹੁਣ ਕਦੇ ਕਦੇ ਜਿਵੇਂ ਤੂੰ ਮੱਛੀ ਖਾਧੀ ਐ, ਤੁਸੀਂ ਆਖਿਆ ਮੈਂ ਸੂਰ ਦਾ ਮੀਟ ਵੀ ਬਹੁਤ ਖਾਧਾ ਖਾਧਾ ਤੇ ਬੱਕਰੇ ਦਾ ਵੀ ਖਾਧਾ ਹੋਊਗਾ ਬਹੁਤ।
ਖਾਧਾ ਵਾ।
ਬੱਕਰਾ ਤੁਹਾਡੇ ਬਹੁਤ ਬਣਦਾ ਇੱਧਰ।
ਬੱਕਰੇ ਦਾ ਵੀ, ਛਤਰੇ ਦੇ ਮੱਛੀ ਵੀ ਖਾਧੀ ਵੀ।
ਅੱਛਾ, ਤੇ ਹੁਣ ਕਦੇ ਕਦੇ ਜੀ ਤਾਂ ਫਿਰ ਕਰਦਾ ਹੀ ਹੋਊਗਾ ਵੀ ਪੁੱਤ ਸੈਂਕੀ ਕੇ ਦੇ ਦਿਓ ਇੱਕ ਨਿੱਕੀ ਜੀ।
ਨਹੀਂ, ਹੁਣ ਨਹੀਂ ਕਰਦਾ। ਨਾ ਨਾ।
ਥੋੜੇ ਥੋੜੇ ਬਾਪੂ ਨੂੰ ਨਾ ਦੱਸ ਦਿਓ, ਸੈਂਕੀ ਇੱਕ ਦੇ ਦਿਓ ਮੈਨੂੰ ਗੱਲ ਕਰ, ਉਹ ਲੜੂਗਾ।
ਬੀਬੀ ਇੱਕ ਇੱਕ
ਕਹਿੰਦੇ ਕਦੇ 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 ਕਿਹਾ
ਹੈ ਨਾ, ਹੁਣ ਨਹੀਂ ਕਹਿੰਦੀ।
ਵੀ ਐਂ ਕਿ ਆਖਿਆ ਹੋਵੇ ਕਦੇ ਵੀ ਪਰਦੇ ਜੇ ਨਾਲ ਦੇ ਦਿਓ ਤਰੀ ਤਰੀ।
ਨਾ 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 ਨਾ, ਨਾਮ ਲਿਆ ਵਾ, ਨਾਮ ਲਿਆ।
ਬਾਪੂ ਦਾ ਸੁਭਾਅ ਕਿੱਦਾਂ ਦਾ ਸੀ? ਬਾਪੂ ਦਾ ਸੁਭਾਅ ਕਿੱਦਾਂ, ਗਰਮ ਸੀ ਬਾਪੂ?
ਹੈ ਨਹੀਂ, ਉਹ ਉਹ ਵਾਹ ਵਾਹ, ਕੌਣ ਠੰਡਾ ਹੀ ਉਹ ਬੰਦਾ,
ਹੂੰ। ਫਿਰ ਤੁਸੀਂ ਗਰਮ ਸੀਗੇ?
ਮਾਤਾ ਜਿਵੇਂ ਤੁਸੀਂ
ਗਰਮਾ ਵੀ ਕੋਈ ਨਹੀਂ ਹੈ।
ਹਾਂ ਹਾਂ।
ਮਾਤਾ ਜਿਵੇਂ ਕੰਮ ਤੁਸੀਂ ਬਹੁਤ ਕਰਿਆ, ਬੂਈਆਂ ਪੱਟ ਕੇ ਪੈਲੀ ਬਣਾਈ ਹੈ ਤੁਸੀਂ, ਕੰਮ ਜਾਂਦੇ ਸੀ, ਖੇਤ ਕਰਦੇ ਸੀ।
ਕੰਮ ਬੜਾ। ਹੋਰ
ਜੇ ਕੰਮ ਕਰਦੇ ਸੀ ਤਾਂ ਤੁਹਾਡੇ ਗੋਡੇ ਗਿੱਟੇ ਸਭ ਕੁਝ ਠੀਕ ਹੈ, ਕਿਉਂ ਤੁਹਾਡੀ ਖੁਰਾਕਾਂ ਵੀ ਸੀਗੀਆਂ। ਜਿਵੇਂ ਤੁਸੀਂ ਦੱਸਿਆ ਮੱਛੀ ਖਾਂਦੇ ਆ, ਮੱਛੀ ਵਾਲੇ ਬੰਦੇ ਦੀ ਨਿਗਾਹ ਬਹੁਤ ਤੇਜ਼ ਹੁੰਦੀ ਆ।
ਮੱਛੀ ਮੱਛੀ ਹੂਰ ਖਾਂਦੇ ਰਹੇ, ਛਤਰੇ ਖਾਂਦੇ
ਸੂਰ ਦਾ ਮੀਟ ਤੁਸੀਂ ਖਾਂਦੇ ਰਹੇ ਆ, ਛੱਤਰੇ ਦਾ ਮੀਟ ਤੁਸੀਂ ਖਾਂਦੇ ਆ, ਬੱਕਰੇ ਦਾ ਤੁਸੀਂ ਬਹੁਤ ਖਾਂਦੇ, ਕੋਈ ਛੱਡੇ ਨਹੀਂ ਹੋਣਾ।
ਨਹੀਂ, ਛੱਡਾ ਨਹੀਂ ਕੋਈ ਵੀ।
ਕੋਈ ਨਹੀਂ ਛੱਡਿਆ।
ਸਾਰਿਆਂ ਦਾ ਸਵਾਦ ਦੇਖਿਆ ਹੋਇਆ ਬੇਬੇ ਨੇ।
ਹਾਈ ਜਿਹੜਾ ਹੀ ਖਾ ਲੈਣੇ, ਤਿੱਤਰ ਹੀ ਖਾ ਲੈਣੇ।
ਵਾਹ ਜੀ ਵਾਹ।
ਅੱਛਾ, ਤੇ ਗੋਹ ਦਾ ਗੋਹ ਦਾ ਮੀਟ ਖਾਧਾ?
ਹੈ ਉਹ ਨਹੀਂ।
ਗੋਹ ਦਾ ਉਹ ਨਹੀਂ ਖਾ।
ਬੀਬੀ ਬੀਬੀ ਕਿੰਨੀ ਉਮਰ 'ਚ ਬੰਦ ਕੀਤਾ ਖਾਣਾ ਤੁਸੀਂ?
ਹੁਣ ਬਾਅਦ ਚ ਰੋਕਟੀ ਅਸੀਂ ਤੇ ਨਾਮ ਲਿਆ ਵਾ।
ਕਿੰਨੇ ਕੁ ਸਾਲ ਹੋ ਗਏ? ਹੋ ਗਏ ਦਸ ਪੰਦਰਾਂ ਸਾਲ,
ਆ ਹੋ ਗਏ।
ਜਿਹੜਾ ਮੀਟ ਖਾਂਦੇ ਜਿਹੜਾ ਮੀਟ ਖਾਂਦੇ ਸੀ,
ਤੀਹ ਸਾਲ ਹੋ ਗਏ ਜੀ।
ਜਾ
ਇਹ ਪੇਕਿਆਂ ਦੇ ਘਰ ਹੀ ਖਾਂਦੇ ਸੀ ਤੇ ਸਹੁਰੇ ਦੇ ਘਰ ਖਾਣ ਲੱਗ ਗਏ ਸੀ ਆ ਕੇ?
ਨਹੀਂ, ਪਿਆ ਕੇ ਘਰ ਵੀ ਖਾਂਦੇ ਰਹੇ।
ਪੇਕਿਆਂ ਦੇ ਘਰ ਵੀ ਖਾਂਦੇ ਸੀ।
ਹਾਂ,
ਕਦੇ ਜਵਾਕਾਂ ਰੋਕਿਆ?
ਹੁਣ ਜਵਾਕਾਂ ਨੂੰ ਰੋਕਦੇ ਹੁੰਦੇ ਆ ਮੀਟ ਮੂਟ ਖਾਣ ਤੋਂ ਕਿ ਨਹੀਂ ਰੋਕਦੇ?
ਹੁਣ ਕੀ ਨਾ ਬਣਾ ਦੇ ਕੋਈ ਨਹੀਂ, ਹੁਣ ਤਾਂ ਨਾਮ ਦਾਨ ਲਿਆ ਵਾ ਪਾਰ ਨਾ।
ਸਾਰਿਆਂ ਨੇ ਲੈ ਲਿਆ ਨਾਮ।
ਸਾਰੇ ਸਾਰੇ ਦੇ ਵੰਡਿਆਂ ਦਾ ਜਾਨੀ ਕਿ ਤੁਸੀਂ ਛਕ ਲਿਆ ਪਹਿਲਾਂ, ਸਾਰੇ ਪੁੱਤ ਪੁੱਤ ਦੇ ਵੰਡੇ ਦਾ ਸਾਰਾ ਤੁਸੀਂ ਖਾ- ਸਾਰਾ ਛਕ ਲਿਆ।
ਉਹ ਮੈਂ ਹਾਰਤ ਛਕ ਲਿਆ।
ਹੂੰ।
ਠੀਕ ਹੈ।
ਮਾਤਾ ਜਦੋਂ ਖੇਤ ਜਾਂਦੇ ਸੀ, ਹਲ ਵਾਹੁੰਦੇ ਸੀ ਤੁਸੀਂ, ਤੇ ਬਾਪੂ ਹਲ ਵਾਹੁੰਦਾ ਸੀ, ਤੁਸੀਂ ਲੱਸੀ ਲੁੱਸੀ ਲੈ ਕੇ ਰੋਟੀਆਂ ਲੈ ਕੇ ਜਾਂਦੇ ਹੁੰਦੇ ਸੀ, ਖੁਰਾਕ ਕਿੰਨੀ ਕੁ ਸੀ ਤੁਹਾਡੀ ਉਦੋਂ?
ਹੂੰ, ਆ ਰੋਟੀਆਂ ਲੈ ਕੇ ਜਾਂਦੇ। ਖਰਾਕ ਹੀ ਹੈ ਥੋੜੀ ਘਣੀ ਹੁੰਦੀ, ਹੋਰ ਕਿੰਨੇ।
ਨਹੀਂ ਨਹੀਂ, ਇਹ ਜਿਵੇਂ ਰੋਟੀਆਂ ਹੁਣ ਤਾਂ ਇੱਕ
ਹੁਣ ਕਿੰਨੀਆਂ ਰੋਟੀਆਂ ਖਾ ਲੈਂਦੇ ਹੋ ਤੁਸੀਂ?
ਤਿੰਨ ਫੁਲਕੇ ਖਾ ਲੈਣੀ।
ਸੁਬਾਹ ਸ਼ਾਮ ਤਿੰਨ ਤਿੰਨ ਖਾ ਲੈਂਦੇ ਹੋ?
ਹਾਂ,
ਤੇ ਤੇ ਦੁੱਧ ਕਿੰਨਾ ਕੁ ਪੀ ਲੈਂਦੇ ਆ?
ਖੁਰਾਕ ਤਾਂ ਫਿਰ ਵਧੀਆ।
ਦੁੱਧ ਦੇਗਾ ਹੀ ਕੋਈ ਨਹੀਂ ਤੇ ਮਿਲ ਗਿਆ।
ਹੈ ਨੀ।
ਆਹ ਹੁੰਦੀ ਆ ਸੱਚਾਈ ਹਨਾ, ਆਹ ਸੱਚਾਈ ਹੁੰਦੀ ਆ। ਮੈਂ ਪਹਿਲਾਂ ਵੀ ਗੱਲ ਕੀਤੀ ਸੀ, ਵੈਸੇ ਆਪਾਂ ਬਾਰਡਰ ਏਰੀਆ 'ਚ ਨੋਟ ਕੀਤਾ ਵੀ ਲੋਕਾਂ ਨੇ ਡੰਗਰ ਰੱਖੇ ਹੋਏ ਆ, ਪਰ ਮਾਤਾ ਨੇ ਸਾਫ਼ ਗੱਲ ਦੱਸੀ ਹੈ ਕਿ ਦੇਖੋ ਅਸੀਂ ਘਰਾਂ ਦੇ ਵਿੱਚੋਂ ਇਹ ਚੀਜ਼ਾਂ ਗਾਇਬ ਕਰ ਲਈਆਂ, ਜਿਹਦੇ ਕਰਕੇ ਡੁਪਲੀਕੇਸੀ ਤਾਰਾ ਜੀ ਵਧੀ ਹੈ ਹਨਾ। ਵੀ ਅ- ਅਸੀਂ ਘਰ ਦੇ ਵਿੱਚ ਜ਼ਰੂਰੀ ਸਮਝ ਲਿਆ ਵੀ ਕੋਈ ਗੱਲ ਨਹੀਂ, ਉਹ ਤੀਜੇ ਘਰ ਚੌਥੇ ਘਰ ਦੇ ਮੱਝਾਂ ਗਾਈਆਂ ਰੱਖੀਆਂ, ਉੱਥੋਂ ਦੁੱਧ ਲੈ ਆਵਾਂਗੇ। ਹੁਣ ਮੁੱਕਦਾ ਮੁੱਕਦਾ ਕਿਤੇ ਜਾ ਕੇ ਮੁੱਕ ਜਾਂਦਾ। ਪਿੰਡ ਦੇ ਵਿੱਚ ਜੇ ਮੰਨੀਏ ਕਿ ਸੌ ਘਰ ਹੈ ਤੇ ਜੇ ਮੱਝਾਂ ਹੀ ਪੰਜ ਘਰਾਂ ਦੇ ਰਹਿ ਗਈਆਂ ਤੇ ਪੰਜ ਘਰਾਂ ਦੀਆਂ ਜਾਂ ਚਾਰ ਘਰਾਂ ਦੀਆਂ ਮੱਝਾਂ ਨੇ ਸੌ ਘਰ ਦਾ ਦੁੱਧ ਪੂਰਾ ਨਹੀਂ ਕਰਨਾ, ਫਿਰ ਉੱਥੋਂ ਡੁਪਲੀਕੇਸੀ ਸ਼ੁਰੂ ਹੁੰਦੀ ਹੈ ਹਨਾ। ਉਹ ਡੁਪਲੀਕੇਸੀ ਦੇ ਜ਼ਿੰਮੇਵਾਰ ਮੈਂ ਕਹਿੰਦਾ ਕਿ ਅਸੀਂ ਵੀ ਬ- ਬਹੁਤ ਵੱਡੀ ਪੱਧਰ ਤੇ ਹਾਂ ਕਿ ਅਸੀਂ ਖੁਦ ਪਿੰਡਾਂ ਵਾਲੇ ਹੁੰਦੇ ਹਾਂ, ਅਸੀਂ ਘਰਾਂ ਦੇ ਵਿੱਚੋਂ ਡੰਗਰ ਗਵਾਲੇ, ਅਸੀਂ ਪਸ਼ੂ ਗਵਾਲੇ। ਜਦੋਂ ਸਾਡੇ ਕੋਲ ਆਪਣੇ ਘਰੇ ਆਪਣਾ ਚੁਆਵਾਂ ਦੁੱਧ ਹੈ ਨਹੀਂਗਾ ਤਾਂ ਫਿਰ ਲਾਜ਼ਮੀ ਹੈ ਕਿ ਸਾਨੂੰ ਜਿਹੜਾ ਜ਼ਹਿਰ ਵਾਲਾ ਦੁੱਧ ਹੈ, ਜਿਹੜਾ ਡੁਪਲੀਕੇਸੀ, ਉਹ ਤਾਂ ਸਾਨੂੰ ਪੀਣਾ ਪਊਗਾ, ਸਾਨੂੰ ਮਿਲੂਗਾ।
ਜੀ ਜੀ। ਅਮ, ਮਾਤਾ, ਜਦੋਂ ਅ, ਦੁੱਧ ਹੁੰਦਾ ਸੀ ਘਰੇ ਤੁਹਾਡੇ ਜਵਾਨੀ ਵੇਲੇ, ਰੜਕਣੇ ਕਹਿੰਦੇ ਭਰੇ ਪਏ ਹੁੰਦੇ ਸੀ ਦੁੱਧ ਦੇ, ਲੱਸੀ ਦੇ। ਜਿਵੇਂ ਤੁਸੀਂ ਜਵਾਨੀ ਵੇਲੇ ਲੱਸੀ ਦੁੱਧ ਪੀਤਾ, ਬਹੁਤ ਆਮ ਪੀਤਾ ਹੈ?
ਪੀਤਾ ਪੀਤਾ ਹੈ।
ਹਾਂ, ਪੀਤਾ ਬਹੁਤ।
ਹਾਂ ਹਾਂ, ਵਾਧੂ।
ਉਦੋਂ ਕਿੰਨਾ ਕੁ ਦੁੱਧ ਪੀ ਜਾਂਦੇ ਸੀ ਤੁਸੀਂ?
ਕੌਲਾ ਹੀ ਹੱਟ ਲੈਂਦੇ, ਹੜ ਹਰ ਕੌਲਾ ਹੁੰਦਾ ਸੀ, ਪੀ
ਜਿਵੇਂ ਇੱਕ ਚਾਟੀ ਹੁੰਦੀ, ਜਿਵੇਂ ਕਹਿੰਦੇ ਆਪਾਂ ਵੀ ਚਾਟੀ ਵਾਲਾ ਦੁੱਧ ਕਹਿੰਦੇ ਸੀ ਆਪਾਂ, ਲੂਹਾ ਦੁੱਧ ਕਹਿੰਦੇ ਸੀ, ਲਾਲ ਮਲਾਈ ਵਾਲਾ, ਕਾੜਨੀ ਦਾ, ਕਾੜਨੀ ਧਰੀ ਹੁੰਦੀ ਸੀ ਹਾਰੇ ਤੇ, ਤੇ ਹਾਰੇ ਤੇ ਹੁੰਦੀ ਸੀ ਨਾ ਤਰੀ, ਤੇ ਉਦੋਂ ਸ਼ਾਮ ਨੂੰ ਜੋ ਸਾਰਾ ਟੱਬਰ ਇਕੱਠਾ ਹੁੰਦਾ, ਕਹਿੰਦੇ ਵੀ ਵੱਡੇ ਵੱਡੇ ਡੋਂਗੇ ਲੈ ਕੇ ਬਹਿ ਜਾਂਦੇ ਸੀ, ਲਓ ਵੀ ਚਾਟੀ ਵਾਲਾ ਦੁੱਧ ਪੀ ਲਓ। ਆਦਾ ਕਿਹੜੇ ਕਿ ਮੈਂ ਫਿਰ ਭੁੱਲ ਗਿਆ, ਕਾਹਦੇ ਵਾਲਾ ਕਹਿੰਦੇ ਹੁੰਦੇ ਸੀ ਉਹ? ਹਾਰੇ ਵਾਲਾ, ਹਾਰੇ ਵਾਲਾ ਲਾਲ ਦੁੱਧ, ਲੂਹਾ ਦੁੱਧ, ਲੂਹਾ ਦੁੱਧ, ਲੂਹਾ। ਤੇ ਲਿਆਓ ਗੁੜ ਦੇ, ਗੁੜ ਕਹਿੰਦੇ ਬਹੁਤ ਖਾ ਜਾਂਦੇ ਸੀ ਉਹਦੇ ਨਾਲ, ਗੁੜ ਗੁੜ ਗੁੜ।
ਗੁੜ ਤਾਂ ਇਹਨਾਂ ਕੋ ਖਾਂਦੇ ਕੋਈ ਨਹੀਂ, ਗੁੜ ਖਾਂਦੇ ਹੈ।
ਉਹਦੇ ਨਾਲ ਹੁਣ ਖਾ ਜਾਂਦੇ ਗੁੜ ਕੋਈ?
ਅਸਲ ਤੁਹਾਨੂੰ ਸਮਝ ਹੀ ਨਹੀਂ ਆਈ ਤਾਰਾ ਜੀ। ਬੀਬੀ ਸਾਰੀਆਂ ਚੀਜ਼ਾਂ ਘੱਟ ਖਾਂਦੀ ਸੀ, ਦੁੱਧ ਵੀ ਥੋੜਾ ਪੀਂਦੇ ਸੀ, ਗੁੜ ਵੀ ਥੋੜਾ ਖਾਂਦੇ ਸੀ, ਰੋਟੀ ਵੀ ਥੋੜੀ ਖਾਂਦੇ ਸੀ, ਮੀਟ ਖਾਂਦੇ ਸੀ। ਉਹਦਾ ਕਾਰਨ ਕੀ ਹੈ? ਸਾਡੇ ਨਾਲ ਨਾ ਗਰੁੱਪ ਦੇ ਵਿੱਚ ਇੱਕ ਮੁੰਡਾ ਜਾਂਦਾ ਹੁੰਦਾ ਸੀ ਢੋਲ ਵਜਾਉਣ, ਠੀਕ ਹੈ। ਉਹ ਜਦੋਂ ਕਿਤੇ ਸੀ ਜਾਣਾ ਨਾ ਪ੍ਰੋਗਰਾਮ ਤੇ, ਤੇ ਉਹਨਾਂ ਨੇ ਜੇ ਬੰਦਿਆਂ ਨੇ ਕਹਿ ਦੇਣਾ ਵੀ ਬਈ ਨਾਨ ਵੈਜ ਚਿਕਨ ਚੁਕਨ ਬਣਿਆ ਤੇ ਰੋਟੀ ਖਾਧੇ ਬਿਨਾਂ ਜਾਣਾ ਨਹੀਂ ਪ੍ਰੋਗਰਾਮ ਖਤਮ ਕਰਕੇ, ਤੇ ਉਹ ਕਹਿੰਦਾ ਸੀ ਵੀ ਆਪਾਂ ਸੱਚੀ ਨਹੀਂ ਜਾਣਾ, ਬੇਸ਼ੱਕ ਲੇਟ ਹੋ ਜਾਈਏ। ਤੇ ਜਦੋਂ ਖਾਣ ਪੈਂਦੇ ਸੀ ਨਾ, ਉਹ ਸ਼ਰਾਰਤ ਨਾਲ ਕਹਿੰਦਾ ਹੁੰਦਾ ਸੀ, ਭਾਜੀ ਜਿੱਥੇ ਆਂਦਾ ਮੀਟ ਬਣਿਆ ਹੋਵੇ ਨਾ, ਮੈਂ ਉੱਥੇ ਰੋਟੀ ਨਹੀਂ ਖਾਂਦਾ। ਉਹ ਅਗਲਾ ਸਮਝਦਾ ਸੀ ਵੀ ਯਾਰ ਇਹ ਓਹੋ ਮੀਟ ਨਹੀਂ ਖਾਂਦਾ ਹੋਣਾ। ਨਹੀਂ ਨਹੀਂ ਭਾਜੀ ਕੋਈ ਗੱਲ ਨਹੀਂ, ਦਾਲ ਹੈਗੀ। ਨਹੀਂ ਨਹੀਂ ਨਹੀਂ, ਤੁਸੀਂ ਮੇਰੀ ਗੱਲ ਨਹੀਂ ਸਮਝੇ। ਕਹਿੰਦਾ ਜਿੱਥੇ ਮੀਟ ਬਣਿਆ ਹੋਵੇ ਮੈਂ ਰੋਟੀ ਨਹੀਂ ਖਾਂਦਾ। ਉਹ ਕਹਿੰਦੇ ਵੀ ਫਿਰ ਕੀ ਖਾਣਾ? ਉਹ ਕਹਿੰਦਾ ਮੈਂ ਇਕੱਲਾ ਮੀਟ ਹੀ ਖਾਣਾ। ਬੀਬੀ ਕਹਿੰਦੀ ਵੀ ਦੁੱਧ ਨਹੀਂ, ਗੁੜ ਨਹੀਂ, ਰੋਟੀ ਨਹੀਂ, ਮੀਟ ਬਸ।
ਉਹਨੇ ਵੇਖੋ ਜਿਹੜੇ ਬੰਦੇ ਖਾਦਾ ਹੋਵੇ ਨਾ, ਖੁੱਲਾ ਡੁੱਲਾ ਖੁਰਾਕ ਖਾਧੀ ਆ। ਇੱਕ ਸਭ ਤੋਂ ਵੱਡੀ ਗੱਲ ਇਹ ਵੀ ਇਹ ਮਾਤਾ ਦੀ ਪਚਾਨਵੇਂ ਸਾਲ ਦੀ ਉਮਰ ਹੋ ਗਈ ਇਹਨਾਂ ਦੇ ਦੱਸਣ ਦੇ ਮੁਤਾਬਕ ਪਰਿਵਾਰ ਦੇ। ਮੈਨੂੰ ਲੱਗਦਾ ਇਹਨਾਂ ਦੀ ਜਿਹੜੀ ਨੂੰਹ ਆ, ਨੂੰਹ ਕੋਈ ਪੰਜਾਹ ਸਾਲ ਦੀ ਮਸਾਂ ਹੋਣੀ ਨਹੀਂ, ਤੇ ਮਾਤਾ ਉਹਨਾਂ ਨੂੰ ਅਜੇ ਵੀ ਕਾਇਮ ਆ। ਮਾਤਾ ਉਹਨਾਂ ਨੂੰ ਅਜੇ ਵੀ ਕਾਇਮ ਆ, ਤੁਹਾਡੇ ਨਾਲੋਂ ਕਾਇਮ ਆ ਕੰਮ ਚ ਅਜੇ ਵੀ?
ਹਾਂ ਹਾਂ, ਵਧੀਆ। ਲੱਤਾਂ ਇਹ ਸਾਡੀਆਂ ਦਰਦ ਕਰਦੀਆਂ ਨੇ, ਆਂਦੀ ਮੈਨੂੰ ਕੁਛ ਨਹੀਂਗਾ, ਆਂਦੀ ਮੇਰੇ ਲਾਗੇ ਨਾ ਲੱਗੋ ਦੇ, ਹਾਂ, ਮੇਰੇ ਨਾਲ ਦਰਦ ਕਰੋ ਦੇ ਮੇਰੇ।
ਅੱਛਾ ਵੀ ਦਰਦ ਜਿਵੇਂ ਤੂੰ- ਹੁਣ ਤੁਹਾਡਾ ਜੀ ਨਹੀਂ ਕਰਿਆ ਵੀ ਜਿਵੇਂ ਮਾਤਾ ਨੇ ਜਵਾਨੀ ਚ ਮੀਟ ਖਾਦਾ ਤੇ ਆਪਾਂ ਤਾਂ ਪਹਿਲੇ ਭਗਤ ਆਪਾਂ ਖਾ ਲਈਏ, ਸ਼ਾਇਦ ਆਪਾਂ ਨੂੰ ਲੱਤਾਂ ਨਾ ਦੁਖਣ, ਤੁਹਾਡਾ ਜੀ ਨਹੀਂ ਕਰਿਆ ਵੀ ਤਿੱਤਰ ਤੁੱਤਰ ਆਪੇ ਖਾ ਲਈਏ ਕਦੇ?
ਬੇਬੇ ਨੇ ਫਿਰ ਪਹਿਲਾਂ ਹੀ ਨਾਮ ਪਾ
ਨਰਫਤ ਬੜੀ ਆਂਦੀ ਮੈਨੂੰ ਤਾਂ।
ਜੰਗਲ ਰਹਿ ਗਿਆ ਨਾ, ਜਿਹੜੇ ਆਪਣੇ ਕਹਿੰਦੇ ਕਾਨੇ ਛੱਜ ਵਾਲੇ ਉਹ ਦਰਖਤ ਰਹਿ ਗਏ, ਜਿਹੜੇ ਪਹਿਲੇ ਵੱਡੇ ਦਰਖਤ ਹੁੰਦੇ ਸੀ। ਮੇਰੇ ਛੋਟੇ ਜਿਹੇ ਸਮਾਲੇ 'ਚ ਮੈਂ ਆਦੇ ਅੱਖੀ ਦੇਖੇ ਹੋਏ ਬਹੁਤ ਦਰਖਤ, ਝਾੜੀ ਬੂਟਾ ਹੁੰਦਾ ਸੀ, ਹੁਣ ਤਾਂ ਰਹਿ ਨਹੀਂ ਗਿਆ।
ਮਾਤਾ, ਇੱਕ ਮੇਰਾ ਮੇਰਾ ਲਾਸਟ ਸਵਾਲ ਹੋਊਗਾ ਮੇਰਾ, ਲ- ਅਹ ਧਰਮਰਾਜ ਦੇ ਲੇਖਾ ਮੰਗੂਗਾ ਹੁਣ, ਉਹ ਪੁੱਛੂਗਾ ਵੀ ਕਿੰਨਾ ਮੀਟ ਖਾਦਾ ਤੇ ਕਿੰਨੇ ਮੁਰਗੇ ਤੇ ਕਿੰਨੇ ਬੱਕਰੇ ਤੇ ਕਿੰਨੇ ਛਤਰੇ, ਤੇ ਗਿਣਤੀ ਆ ਜਾਊ ਉਦੋਂ ਵੀ ਮਾਰ ਕੇ ਹੀ ਦੱਸ ਹੁਣ ਲੇਖਾ ਮੰਗਣਾ ਤੇ ਤੂੰ ਸਾਰਾ, ਫਿਰ ਉਦੋਂ ਉਦੋਂ ਕੀ ਕਹੇਂ, ਗੱਪ ਮਾਰੇਂਗੀ?
ਉਦੋਂ ਕਿਹੜਾ ਨਾਮ ਲੈ ਲਿਆ?
ਉਦੋਂ ਕਹਿੰਦੀ ਨਾਮ
ਨਾਮ ਲੈ ਲਿਆ, ਹੋਰ ਤਾਂ ਗਏ ਸਾਰੇ।
ਨਾਮ ਦਾ ਲੈ ਲਿਆ।
ਮਾਤਾ ਸਾਡੀ ਨੇ
ਨਹੀਂ ਮਾਤਾ, ਉਹ ਗਿ- ਗਿਣਤੀ ਹੈਗੀ ਆ।
ਵੀਰ ਜੀ ਨਾਲ ਗੱਲ ਕਰੋ।
ਜੀ ਜੀ।
ਮਾਤਾ ਸਾਡੀ ਨੇ ਬਹੁਤ ਤਰੱਕੀ ਕੀਤੀ, ਬਾਬੇ ਨਾਨਕ ਦੀ ਕਿਰਪਾ ਹੈ। ਵੀਹ ਪੱਚੀ ਕਿੱਲੇ ਨੇ ਪੈਲੀ ਬਣਾ ਕੇ ਦਿੱਤੀ ਸਾਨੂੰ। ਸਾਡੇ ਬਾਪੂ ਬਹੁਤ ਤਗੜੇ ਸੀ। ਜੋਗਾਂ ਜਿਹੜੀਆਂ ਸਾਡੀਆਂ ਜੋਗਾਂ ਹੁੰਦੀਆਂ ਸੀ ਨਾ, ਬਜ਼ੁਰਗ ਦੱਸਦਾ ਸੀ ਵੀ ਤਿੰਨ ਜੋਗਾਂ ਸੀ, ਮੰਗਲ ਸਿੰਘ, ਰੰਗਲ ਸਿੰਘ, ਰੰਗਾ ਸਿੰਘ, ਮੰਗਲ ਸਿੰਘ। ਤਿੰਨੇ ਭਰਾ ਜਿੱਥੇ ਜੋਗਾਂ ਲੈ ਕੇ ਨਿਕਲ ਪੈਂਦੇ ਸੀ ਤੇ ਦੁਨੀਆ ਦੇਖਦੀ ਸੀ ਵੀ ਵਾਕਈ।
ਜੋਗਾ ਜੋਗਾ ਕਿਹੜੀ ਚੀਜ਼ ਨੂੰ ਕਹਿੰਦੇ?
ਜੋਗਾਂ ਬਲਦ, ਬਲਦ, ਕਿਉਂਕਿ ਆਪਾਂ ਬਲਦਾਂ ਦੇ ਵਾਹੀ।
ਕਿਉਂਕਿ ਮੇਰਾ ਮਕਸਦ ਤੁਹਾਨੂੰ ਪੁੱਛਣ ਤੋਂ ਇਹ ਸੀ ਕਿ ਜਿਹੜੀਆਂ ਉਹ ਉਸ ਸਮੇਂ ਦੀਆਂ ਕੁਝ ਗੱਲਾਂ ਨਾ, ਜਿਹੜੀ ਭਾਸ਼ਾ ਹੈ, ਹੁਣ ਵਾਲੀ ਜਨਰੇਸ਼ਨ ਨਹੀਂ ਸਮਝਦੀ, ਮੈਂ ਤਾਂ ਵੈਰੀਫਾਈ ਕਰਨਾ ਚਾਹੁੰਦਾ ਸੀ।
ਹਾਂ, ਨਹੀਂ ਨਹੀਂ, ਹੁਣ ਵਾਲੀ ਨਹੀਂ ਸਮਝੀ। ਉਦੋਂ ਆਪਣੇ ਬਜ਼ੁਰਗ ਜੋਗਾਂ ਬੋਲਦੇ ਸੀ। ਜੀ ਜੀ। ਮਾਤਾ ਜਾ ਕੇ ਮਗਰ ਪੇੜਾ ਖਵਾਉਂਦੀ ਹੁੰਦੀ ਸੀ। ਮਾਤਾ ਸਾਡੀ ਦੀ ਯਾਦ ਥੋੜੀ ਜਿਹੀ ਖਤਮ ਹੋ ਚੁੱਕੀ ਹੈ, ਕਿਉਂਕਿ ਸਵੇਰੇ ਜਾ ਕੇ ਪਹਿਲਾ ਪੇੜਾ ਬਣਾਉਣਾ, ਅ, ਦੂਸਰਾ ਚੱਕੀ ਤੇ ਪੀਣਾ।
ਚੱਕੀ ਤੇ ਪੀਣਾ। ਚੱਕੀ ਤੇ ਪੀਣਾ।
ਅੱਛਾ ਜੀ।
ਚੱਕੀ ਤੇ ਪੀਣਾ ਤੇ ਫਿਰ ਕੀ ਪੇੜੇ ਬਣਾ ਤੇ ਲੈ ਜਾਣੇ ਬਲਦਾਂ ਤੋੜੀ।
ਮਗਰ।
ਅੱਛਾ ਜੀ।
ਮਗਰ।
ਬਲਦਾਂ ਵਾਸਤੇ।
ਹੋਰ।
ਠੀਕ ਹੈ ਜੀ।
ਕਿਉਂਕਿ ਬਲਦ ਐਡੇ ਸ਼ੇਰ ਰੱਖੇ ਹੋਏ ਸੀ ਤੇ ਨਸਾਂਭੇ ਹੋਏ ਸੀ ਆਪਣੇ ਜੱਟ ਸਿੰਘ ਨੇ। ਇਹਨਾਂ ਦੀ ਆਪਾਂ ਜ਼ਿਮੀਂਦਾਰਾ ਕੀਤਾ ਹੈ, ਬਾਹਰ ਜੱਟ ਸਿੱਖ ਬੈਠੇ ਨੇ, ਉਹਨਾਂ ਦਾ ਜ਼ਿਮੀਂਦਾਰ ਕੀਤਾ। ਉਹਨਾਂ ਭਰਾਵਾਂ ਮੇਰਿਆਂ ਕੋਲ ਕਣਕ ਮੁੱਕ ਜਾਂਦੀ ਸੀ ਤੇ ਸਾਡੀ ਮਾਤਾ ਦੇ ਕ- ਜਿਹੜੇ ਕ- ਡਰਮ ਹੁੰਦਾ ਉਹਦੇ ਚ ਨਹੀਂ ਖਤਮ ਹੁੰਦਾ।
ਪੜੋਲੇ ਹੁੰਦੇ ਸੀ ਉਦੋਂ।
ਪੜੋਲੇ, ਮਾਤਾ ਦੇ ਪੜੋਲੇ ਬਣੇ ਹੁੰਦੇ ਸੀ ਕੱਚੇ, ਉਹਦੇ ਚ ਕਣਕ ਨਹੀਂ ਖਤਮ ਹੁੰਦੀ ਸੀ। ਫਿਰ ਵੀ ਮਾਤਾ ਸੇਵਾ ਕਰਦੀ ਰਹੀ ਉਹਨਾਂ ਦੀ।
ਐ ਤੁਹਾਡੇ ਦੂਜੇ ਭਾਈ ਸਾਹਿਬ ਕਿੱਥੇ ਆ? ਆਓ ਜਗੀਰ ਸਿੰਘ ਜੀ, ਗੱਲ ਕਰ ਨਹੀਂ ਕਰਨੀ ਪੈਣੀ ਹੈ ਜੀ, ਅਸੀਂ ਜਾਣਾ ਹੀ ਨਹੀਂ ਉਨੀ ਦੇਰ, ਅਸੀਂ ਤੁਹਾਡੇ ਕੋਲ ਆ ਜਾਂਗੇ। ਆ ਜਾਓ ਇੱਕ ਵਾਰੀ।
ਇੱਕ ਮਿੰਟ ਰੋਕ ਲੈ ਯਾਰ, ਨਿਆਣੇ ਵਾਲ ਬੋਲ ਕੇ ਆਇਆ ਯਾਰ।
ਮਾਤਾ, ਇੱਕ ਐਂ ਦੱਸ, ਜਿਹੜੀ ਚੱਕੀ ਹੁੰਦੀ ਸੀ, ਚੱਕੀ ਚੱਕੀ ਹੁੰਦੀ ਸੀ।
ਚੱਕੀ ਪੀ ਛੱਡੀ।
ਆ ਜਾਓ, ਆ ਜਾਓ, ਆ ਜਾਓ।
ਜਵਿੰਦਰ ਜੀ,
ਇੱਕ ਮਿੰਟ, ਇੱਕ ਮਿੰਟ।
ਇੱਧਰ ਇੱਧਰ ਕਰੋ। ਇੱਕ ਚੱਕੀ ਹੁੰਦੀ ਸੀ ਜਿਹਦਾ ਆਪਾਂ ਘਰੇ ਆਟਾ ਪੀਂਦੇ ਹੁੰਦੇ ਸੀ।
ਹਾਂ। ਉਹਦੇ ਹੈਗੀ ਚੱਕੀ ਸਾਡੀ।
ਕਿੰਨਾ ਚਿਰ ਦੂਜਾ, ਕਿੰਨਾ ਕੁ ਆਟਾ ਪੀਂਦੇ ਸੀ ਉਹ ਤੁਸੀਂ?
ਆਟਾ ਵਾ ਪੀ ਲੈਂਦੇ ਸੀ।
ਕਿੰਨਾ ਕੁ?
ਰੋਜ਼।
ਨਹੀਂ, ਕਿੰਨਾ ਕੌਣ ਤੁਸੀਂ ਵੜਾ ਕੇ ਲੈ ਕੇ ਜਾਣਾ?
ਹਾਂ, ਚੱਕੀ ਤਾਂ ਹੁਣ ਵੀ ਕਹਿੰਦੇ ਚਲਾਉਂਦੀ ਰਹੀ ਇਹ।
ਹਾਂ, ਹੁਣ ਤੱਕ ਚਲਾ ਤੇ ਚੱਕੀ।
ਅੱਛਾ ਬੀਬੀ, ਬੀਬੀ ਇੱਕ ਹੋਰ ਚੀਜ਼ ਦੱਸੋ ਵੀ ਹੁਣ ਜਿਵੇਂ ਹੈਗਾ ਨਾ ਵਿਆਹ ਸ਼ਾਦੀਆਂ ਹੁੰਦੀਆਂ, ਡੀਜੇ ਲਾ ਕੇ ਘੰਟਾ ਕੁ ਨੱਚ ਕੇ ਤੇ ਸਾਰੇ ਅ, ਪੈ ਜਾਂਦੇ, ਜਿਵੇਂ ਅ, ਕਹਿੰਦੇ ਕੁੱਤਾ ਬਿਮਾਰ ਹੋਇਆ ਹੁੰਦਾ ਹਨਾ, ਸਵੇਰੇ ਉੱਠਦੇ ਨਹੀਂ। ਫਿਰ ਉਦੋਂ ਪੰਜ ਪੰਜ ਸੱਤ ਸੱਤ ਦਿਨ ਵਿਆਹ ਹੁੰਦਾ ਸੀ ਹਨਾ ਜੀ, ਤੇ ਬ- ਨੱਚੀ ਕੁੱਦੀ ਜਾਂਦੇ, ਗੀਤ ਗਾਉਂਦੇ ਸੀ ਹਨਾ।
ਉਸ ਵੇਲੇ ਦਾ ਦੱਸੋ ਸਮਾਂ, ਵਿਆਹ ਕਿਹੋ ਜਿਹੇ ਹੁੰਦੇ ਸੀ?
ਵਿਆਹ ਕਿਹਦੇ ਹੁੰਦੇ, ਵਿਆਹ ਜਿਹਦੇ
ਬੇਬੇ, ਤੈਨੂੰ ਕਾਹਦੇ ਤੇ ਵਿਆਹ ਕੇ ਲਿਆਂਦਾ ਸੀ?
ਹੈ?
ਤੈਨੂੰ ਕਾਹਦੇ ਤੇ ਵਿਆਹ ਕੇ ਲਿਆਂਦਾ ਸੀ?
ਜਦੋਂ ਲਿਆਂਦਾ ਸੀ ਡੋਲੀ ਤੇ।
ਡੋਲੀ।
ਡੋਲੀ ਤੇ ਲਿਆਂਦਾ ਨੇ।
ਡੋਲੀ ਤੇ?
ਡੋਲੀ।
ਡੋਲੀ ਕਾਹਤੇ ਆਈ ਸੀ ਤੁਹਾਡੀ?
ਜੰਨ ਕਾਹਤੇ ਗਏ ਸੀ? ਜੰਨ ਜੰਨ ਗੱਡੀ ਤੇ ਗਏ ਸੀ, ਬਲਦਾਂ ਤੇ ਗਏ ਤੇ ਊਠਾਂ ਤੇ?
ਨਹੀਂ, ਟੁਰਦੇ।
ਤੁਰ ਕੇ ਗਏ ਸੀ।
ਹਾਂ।
ਤੇ ਜੰਨ ਕਿੰਨੇ ਦਿਨ ਰਹੀ ਸੀ ਉੱਥੇ?
ਜੰਨ ਦਿਹਾੜੀ ਇੱਕੋ ਹੀ ਰਹੀ ਸੀ।
ਇੱਕੋ। ਤੇ ਜੰਨ ਦੀ ਜਿਹੜੀ ਸੇਵਾ ਕਹਿੰਦੇ ਬਹੁਤ ਹੁੰਦੀ ਸੀ।
ਹਾਂ।
ਜੰਨ, ਚਲੋ ਤੁਸੀਂ ਤਾਂ ਕਹਿੰਦੇ ਇੱਕ ਦਿਨ ਰਹੀ ਆ, ਆਮ ਤੌਰ ਤੇ ਸੁਣਦੇ ਆ ਬਜ਼ੁਰਗਾਂ ਤੋਂ ਜਿਹੜੀ ਜੰਨ ਹਫਤਾ ਹਫਤਾ, ਪੰਜ ਪੰਜ ਛੇ ਛੇ ਦਿਨ ਰਹਿੰਦੀ ਸੀ।
ਨਹੀਂ, ਹਾਂ।
ਜੰਨ ਨੂੰ ਫਿਰ ਉਹ ਸੇਵਾ ਕਿੰਨੀ, ਕੋਈ ਦਿੱਤਾ ਮੀਟ ਮੂਟ?
ਮੀਟ ਵਾਧੂ।
ਕਾਹਦਾ ਦਿੱਤਾ?
ਛੱਤਰੇ ਦਾ।
ਠੀਕ ਹੈ, ਬਸ ਬੜਾ ਬਹੁਤ।
ਠੀਕ ਆ।
ਛੱਤਰੇ ਦਾ।
ਤੇ ਹੋਰ ਕਾਹਦਾ?
ਹੋਰ ਤਾਂ ਕੋਈ ਨਹੀਂ ਇਹ ਚੱਲਦਾ।
ਇੱਕ ਛੱਤਰੇ ਦਾ।
ਇੱਕੋ।
ਉਹ ਤਾਂ ਵਿਆਹ ਦੇ ਵਿੱਚ ਛੱਤਰਾ ਬਹੁਤ ਚੱਲਦਾ ਹੋਣਾ।
ਹੂੰ, ਛੱਤਰਾ ਹੀ ਚੱਲਦਾ ਸੀ।
ਛੱਤਰਾ ਚੱਲਦਾ, ਛੱਤਰਾ ਮੀਟ ਵਧੀਆ ਹੋਊਗਾ ਹਨਾ ਊਂ?
ਹੋਰ।
ਤਾਂ ਕਰਕੇ ਲੱਗਾ ਛੱਤ ਹੂੰ।
ਰਾਤ ਯਾਰ ਤੁਸੀਂ।
ਰੋ ਰਾਤ ਇੱਥੇ ਅਜੇ ਹੈਗੀਆਂ ਨੇ ਦੋ ਵਾੜੇ ਚ ਪਏ।
ਜੀ। ਮਾਤਾ
ਬੇਬੇ, ਫਿਰ ਬ- ਬੋਲੀਆਂ ਬਾਲੀਆਂ ਵਾਧੂ ਗਾਈਆਂ ਪਾਈਆਂ ਹੋਣੀਆਂ, ਗੀਤ ਗੂਤ ਗਾ ਲੈਂਦੇ ਸੀ ਤੁਸੀਂ ਆਪ?
ਹਾਂ, ਗਾ ਲੈਂਦੇ।
ਆਉਂਦਾ ਹੁਣ ਕੋਈ?
ਹੁਣ ਕੋਈ ਨਹੀਂ ਆਉਂਦਾ।
ਸੁਣਾ ਦੇ।
ਬੋਲੀ ਤਾਂ ਸੁਣਾ ਦੇ ਕਦੀ ਬੋਲੀ।
ਚਾਹੇ ਬੋਲੀ ਸੁਣਾ ਦੇ, ਚਾਹੇ ਗੀਤ ਸੁਣਾ ਦੇ, ਇੱਕ ਚੀਜ਼ ਜ਼ਰੂਰ ਸੁਣਾ।
ਬੋਲੀ ਸੁਣਾ ਦੇ ਚੱਲ, ਜਿਹੜੀ ਤੈਨੂੰ ਆਉਂਦੀ ਹੈ।
ਬੋਲੀ ਹੁਣ ਕੋਈ ਵੀ ਯਾਦ ਭੁੱਲੀ ਪਈ।
ਭੁੱਲ ਗਈ?
ਮੈਂ ਮੇਰੀ ਡਾਊਨ।
ਨਹੀਂ ਨਹੀਂ ਸੁਣਾਊਗੀ।
ਹੁਣ ਬਸ ਹੋਈ। ਨਹੀਂ ਨਹੀਂ।
ਚੱਲ ਕੋਈ ਨਹੀਂ, ਦੋ ਮਿੰਟ ਯਾਦ ਕਰ ਲੈਂਦੀ ਏ।
ਮਾਤਾ, ਹੁਣ ਤਾਂ ਚਲੋ ਆਪਣੇ ਘਰਾਂ ਦੇ ਵਿੱਚ ਮੱਛੀ ਮੋਟਰਾਂ ਲੱਗ ਗਈਆਂ। ਪਹਿਲਾਂ ਜਾਣੀ ਕਿ ਨਲਕਿਆਂ ਤੇ ਪਾਣੀ ਲਿਆਉਂਦੇ, ਦੂਰ ਦੂਰ ਤੇ ਨਲਕੇ ਲੱਗੇ ਸੀ, ਭਰ ਕੇ ਲਿਆਉਂਦੇ, ਖੂਹਾਂ ਤੋਂ ਭਰ ਕੇ ਲਿਆਉਂਦੇ ਸੀ।
ਹਾਂ, ਖੂਹਾਂ ਤੋਂ ਭਰ ਲਿਆ।
ਕਿੰਨੇ ਕੁ ਘੜੇ ਭਰ ਲਿਆਉਂਦੇ ਸੀ ਹੱਥ ਨੂੰ ਪਾਣੀ ਦੇ ਭਰ ਕੇ ਲਿਆਉਂਦੇ ਸੀ?
ਦੋ ਭਰ ਲਿਆਂਦੇ ਸੀ।
ਹੂੰ।
ਦੋ ਮੁੱਕਦੇ ਨਹੀਂ ਹੁੰਦੇ ਸੀ।
ਦੋ ਮੁੱਕਦੇ।
ਰੋਜ਼ ਦੋ ਭਰ ਲਿਆਉਂਦੇ ਸੀ ਸਵੇਰ, ਸ਼ਾਮ ਤੱਕ ਉਹੀ ਚੱਲੀ ਜਾਂਦਾ।
ਹਾਂ। ਹੋਰ।
ਹੂੰ, ਤੇ ਫਿਰ ਪਸ਼ੂਆਂ ਪਸ਼ੂਆਂ ਨੂੰ ਪਾਣੀ ਕਿੱਥੋਂ ਪਿਆਉਂਦੇ ਸੀ?
ਪਹੂਆਂ ਫਿਰ ਖੂਹਾਂ ਤੋਂ, ਖੂਹ ਹੈਗੇ ਉਹਦਾ ਸਾਡੇ।
ਖੂਹਾਂ ਤੋਂ ਹੀ।
ਹਾਂ।
ਖੂਹ ਖਾਡੇ ਵਾਲੇ।
ਉਹ ਵੀ ਬਾਲਟੀਆਂ ਨਾਲ ਹੀ ਕੱਢਦੇ ਹੁੰਦੇ ਸੀ ਪਾਣੀ?
ਹਾਂ, ਖੂਹ ਬਾਲਟੀਆਂ ਨਾਲ ਹੀ।
ਹਾਂ, ਉਹ ਵੀ।
ਮਾਤਾ, ਕਿੰਨੀਆਂ ਭੈਣਾਂ ਤੁਸੀਂ?
ਅਸੀਂ ਪੰਜ ਹੈ।
ਭੈਣਾਂ?
ਹਾਂ।
ਭਰਾ?
ਭਰਾ ਇੱਕੋ ਹੈ।
ਭਰਾ ਇੱਕੋ?
ਇੱਕੋ ਭਰਾ।
ਉਹਨਾਂ ਵਿੱਚੋਂ ਤੁਸੀਂ ਵੱਡੇ ਹੋ?
ਹਾਂ, ਮੈਂ ਵੱਡੀ ਹਾਂ।
ਪੰਜਾਂ ਦੇ ਪੰਜਾਂ ਸਾਰਿਆਂ ਚੋਂ?
ਸਾਰਿਆਂ ਨਾਲੋਂ?
ਹਾਂ, ਮੈਂ ਵੱਡੀ ਸਾਰਿਆਂ ਨਾਲੋਂ।
ਸਾਰਿਆਂ ਨਾਲੋਂ ਵੱਡੇ ਆ। ਤੇ ਦੂਜੇ ਉਹ ਜਿਉਂਦੇ ਸਹੀ ਠੀਕ ਠਾਕ ਆ, ਸਹੀ ਸਲਾਮਤ ਆ?
ਹਾਂ, ਠੀਕ ਠਾਕ ਨੇ।
ਸਾਰੇ ਸਹੀ ਸਲਾਮਤ ਹੈ?
ਹਾਂ।
ਜੀ।